Sajjan media channel ਉੱਤੇ ਸਭ ਦੋਸਤਾਂ ਦਾ ਸਵਾਗਤ ਹੈ। ਮੈਂ ਹਾਂ ਬਲਬੀਰ ਜੰਡੂ। ਕੈਨੇਡਾ ਵਿੱਚ ਪਿਛਲੇ ਕਾਫੀ ਮਹੀਨਿਆਂ ਤੋਂ ਜਿਸ ਤਰ੍ਹਾਂ ਦੀ ਉਥਲ-ਪੁਥਲ ਚੱਲ ਰਹੀ ਸੀ ਤੇ ਅਮਰੀਕਾ ਦੇ ਵਿੱਚ ਰਾਸ਼ਟਰਪਤੀ ਦੀ ਚੋਣ ਤੋਂ ਬਾਅਦ ਡੋਨਾਲਡ ਟਰੰਪ ਦੇ ਜਿੱਤਣ ਨਾਲ ਉਸ ਵਿੱਚ ਹੋਰ ਵੀ ਤੇਜ਼ੀ ਆ ਗਈ ਤੇ ਉਸ ਤੇਜ਼ੀ ਨੇ ਇੱਥੋਂ ਤੱਕ ਸਥਿਤੀ ਪੈਦਾ ਕਰ ਦਿੱਤੀ ਕਿ ਉੱਥੋਂ ਦੀ ਲਿਬਰਲ ਪਾਰਟੀ ਨੂੰ ਆਪਣਾ ਆਗੂ ਬਦਲਣਾ ਪਿਆ ਤੇ ਇਸ ਵੇਲੇ ਜਿਹੜੀ ਕੈਨੇਡਾ ਵਿੱਚ ਨਵੀਂ ਸਰਕਾਰ ਬਣੀ ਹੈ, ਉਹ ਮਾਰਕ ਕਾਰਨੀ ਦੀ ਅਗਵਾਈ 'ਚ ਬਣੀ ਹੈ ਤੇ ਉਸ ਵਿੱਚ ਦੋ ਔਰਤਾਂ ਭਾਰਤੀ ਮੂਲ ਦੀਆਂ, ਜਿਹਦੇ ਵਿੱਚ ਅਨੀਤਾ ਆਨੰਦ ਜਿਹੜੀ ਹੈ ਉਹ ਬਕਾਇਦਾ ਸਨਅਤ ਮੰਤਰੀ ਬਣੀ ਹੈ ਔਰ ਜਿਹੜੀ ਕਮਲ ਖੇੜਾ ਹੈ ਉਹ ਸਿਹਤ ਮੰਤਰੀ ਬਣੀ ਹੈ। ਪਰ ਇਸ ਦੇ ਨਾਲ ਇਹ ਤਾਂ ਅਸੀਂ ਗੱਲ ਕਿ ਭਾਰਤ ਨਾਲ ਉਹਦਾ ਕੀ ਕਨੈਕਸ਼ਨ ਹੈ, ਹੁਣ ਜਿਹੜੀ ਨਵੀਂ ਸਰਕਾਰ ਬਣੀ ਹੈ ਤੇ ਭਾਰਤੀ ਮੂਲ ਦੇ ਲੋਕਾਂ ਨੂੰ ਉੱਥੇ ਕਿੰਨੀ ਮਹੱਤਤਾ ਮਿਲੀ ਹੈ, ਇਸ ਦੀ ਗੱਲ ਕੀਤੀ ਹੈ। ਪਰ ਅਸੀਂ ਦੇਖਦੇ ਹਾਂ ਕਿ ਸਮੁੱਚੀ ਜਿਹੜੀ ਸਥਿਤੀ ਹੈ ਇਸ ਵੇਲੇ ਸੰਸਾਰ 'ਚ ਬਣੀ ਹੋਈ, ਉਸ ਵਿੱਚ ਕੈਨੇਡਾ ਵੀ ਮੁੱਖ ਤੌਰ ਤੇ ਟਰੰਪ ਦੇ ਏਜੰਡੇ ਦੇ ਉੱਤੇ ਹੈ, ਕਿਉਂਕਿ ਟਰੰਪ ਨੇ ਬਕਾਇਦਾ ਰਾਸ਼ਟਰਪਤੀ ਬਣਦਿਆਂ ਹੀ ਐਲਾਨ ਕੀਤਾ ਸੀ ਕਿ ਜਿਹੜਾ ਕੈਨੇਡਾ ਉਹ ਇਕਵੰਜਵਾਂ ਜਿਹੜਾ ਅਮਰੀਕਾ ਦਾ ਸੂਬਾ ਬਣੇ ਔਰ ਉਸ ਤੋਂ ਬਾਅਦ ਕੈਨੇਡਾ ਦੇ ਅੰਦਰ ਵੀ ਸਿਆਸਤ ਬਹੁਤ ਭਖ ਗਈ ਔਰ ਇਸ ਦਾ ਬੜਾ ਤਿੱਖਾ ਵਿਰੋਧ ਹੋਇਆ, ਕਿਉਂਕਿ ਕੈਨੇਡਾ ਆਪ ਇੱਕ ਪ੍ਰਭੂਸੱਤਾ ਸੰਪੰਨ ਦੇਸ਼ ਹੈ ਔਰ ਉਸ ਦੇ ਜਿਹੜੇ ਜ਼ਿਆਦਾ ਨੇੜਤਾ ਬੇਸ਼ੱਕ ਅਮਰੀਕਾ ਨਾਲ ਰਹੀ ਹੈ, ਪਰ ਉਸ ਦਾ ਯੂਰਪੀਅਨ ਯੂਨੀਅਨ ਤੇ ਦੂਸਰੇ ਜੀ ਸੈਵਨ ਕੰਟਰੀ ਨਾਲ ਵੀ ਇੱਕ ਆਪਣਾ ਰਿਸ਼ਤਾ ਹੈ। ਏਸ਼ੀਆ ਨਾਲ ਵੱਖਰੇ ਉਸਦੇ ਆਪਣੇ ਰਿਸ਼ਤੇ ਹੈ, ਭਾਰਤ ਨਾਲ ਵੱਖਰੇ ਰਿਸ਼ਤੇ ਹੈ। ਇਹ ਸਾਰੀ ਸਥਿਤੀ ਦੇ ਵਿੱਚ ਹੁਣ ਜਿਹੜੀ ਨਵੀਂ ਗੌਰਮੈਂਟ ਹੈ ਕਿ ਜਿਸ ਤਰ੍ਹਾਂ ਟਰੰਪ ਦੇ ਖਿਲਾਫ ਉੱਥੇ ਇੱਕ ਮਾਹੌਲ ਪੈਦਾ ਹੋਇਆ ਕੈਨੇਡਾ ਦੇ ਵਿੱਚ, ਤੇ ਟਰੰਪ ਕਿਉਂ ਇਹ ਸਾਰਾ ਕੁਝ ਕਰਨਾ ਚਾਹੁੰਦਾ, ਇਸ ਦੇ ਉੱਤੇ ਅਸੀਂ ਗੱਲ ਕਰਾਂਗੇ। ਔਰ ਦੂਸਰਾ, ਕਿਉਂਕਿ ਜਿਹੜੇ ਕੈਨੇਡਾ ਦੇ ਨਵੇਂ ਪ੍ਰਧਾਨ ਮੰਤਰੀ ਬਣੇ ਨੇ ਕਾਰਨੀ, ਉਹ ਇਹਨਾਂ ਦਿਨਾਂ ਵਿੱਚ ਇੰਗਲੈਂਡ ਤੇ ਫਰਾਂਸ ਜਾ ਰਹੇ ਆ ਕਿ ਉੱਥੇ ਉਹ ਕਿਸ ਤਰ੍ਹਾਂ ਦੇ ਫੈਸਲੇ ਲੈਂਦੇ ਆ, ਕਿ ਜਿਹੜਾ ਕੈਨੇਡਾ ਇਹ ਯੂਰਪੀਅਨ ਯੂਨੀਅਨ ਦਾ ਮੈਂਬਰ ਬਣ ਸਕਦਾ ਜਾਂ ਕਿ ਉਹ ਹੋਰ ਯੂਰਪ ਨਾਲ ਮਿਲ ਕੇ ਕਿਸ ਤਰ੍ਹਾਂ ਦੇ ਨਵੇਂ-ਨਵੇਂ ਕਦਮ ਚੁੱਕ ਸਕਦਾ। ਇਹ ਸਾਰੀਆਂ ਜਿਹੜੀਆਂ ਪ੍ਰਸਥਿਤੀਆਂ ਹੈਗੀਆਂ ਉਸ ਦੇ ਉੱਤੇ ਅਸੀਂ ਅੱਜ ਗੱਲਬਾਤ ਕਰਾਂਗੇ। ਇਸ ਗੱਲਬਾਤ ਦੇ ਲਈ ਸਾਡੇ ਵਿਸ਼ੇਸ਼ ਮਹਿਮਾਨ ਨੇ ਕੈਨੇਡਾ ਦੇ ਉੱਘੇ ਵਕੀਲ, ਵਾਤਾਵਰਨ ਪ੍ਰੇਮੀ ਤੇ ਸਮਾਜਿਕ ਐਕਟਿਵਿਸਟ ਹਰਮਿੰਦਰ ਢਿੱਲੋਂ ਜੀ, ਜਿਨ੍ਹਾਂ ਦੀ ਖਾਸ ਕਰਕੇ ਕੈਨੇਡਾ ਦੇ ਵਿੱਚ ਤੇ ਕੈਨੇਡਾ ਦੀ ਡੈਮੋਕ੍ਰੇਸੀ ਦੇ ਵਿੱਚ ਕਿਸ ਤਰ੍ਹਾਂ ਦੀਆਂ ਤਬਦੀਲੀਆਂ ਜਿਹੜੀਆਂ ਆਉਂਦੀਆਂ ਉਹਨਾਂ ਤੇ ਉਹਨਾਂ ਦੀ ਬੜੀ ਨੇੜਿਓਂ ਨਜ਼ਰ ਰਹਿੰਦੀ ਹੈ ਤੇ ਕੈਨੇਡਾ ਦੇ ਜਿਹੜੇ ਅੰਤਰਰਾਸ਼ਟਰੀ ਰਿਸ਼ਤੇ ਹੈ ਉਹਨਾਂ ਦੇ ਬਾਰੇ ਵੀ ਉਹਨਾਂ ਦੀ ਇੱਕ ਆਪਣੀ ਰਾਏ, ਉਹਨਾਂ ਤੋਂ ਅਸੀਂ ਸਮਝਣਾ ਚਾਹਾਂਗੇ ਕਿ ਉਹ ਇਸ ਸਾਰੀ ਗੌਰਮੈਂਟ ਨੂੰ ਕਿਸ ਤਰ੍ਹਾਂ ਦੇਖਦੇ ਆ।
ਮੈਂ ਢਿੱਲੋਂ ਜੀ, ਤੁਹਾਡਾ ਸਵਾਗਤ ਹੈ ਪ੍ਰੋਗਰਾਮ 'ਚ।
ਹਾਂਜੀ ਜੰਡੂ ਸਾਹਿਬ, ਬਹੁਤ ਬਹੁਤ ਧੰਨਵਾਦ।
ਇਹ ਕਿਸ ਤਰ੍ਹਾਂ ਲੱਗ ਰਿਹਾ ਹੈ ਢਿੱਲੋਂ ਜੀ ਤੁਹਾਨੂੰ, ਜਿਹੜੀ ਨਵੀਂ ਗਵਰਨਮੈਂਟ ਬਣੀ ਹੈ ਮਾਰਕ ਕਾਰਨੀ ਦੇ ਆਉਣ ਤੋਂ ਬਾਅਦ ਉਹਨਾਂ ਦੀ ਅਗਵਾਈ 'ਚ, ਤੇ ਉਹ ਕਿਸ ਤਰ੍ਹਾਂ ਦੇ ਕਦਮ ਲੈ ਸਕਦੀ ਹੈ ਤੇ ਅਮਰੀਕਾ ਨਾਲ ਜਿਹੜੀ ਖਿੱਚੋਤਾਣ ਚੱਲ ਰਹੀ ਹੈ ਉਸ ਦਾ ਕਿਸ ਤਰ੍ਹਾਂ ਦਾ ਅਸਰ ਦੇਖਣ ਨੂੰ ਮਿਲੇਗਾ?
ਹਾਂ ਹਾਂਜੀ, ਜਿਹੜਾ ਕਾਰਨੀ ਦੀ ਸਰਕਾਰ ਬਣੀ ਹੈ ਉਹ ਮੇਰੇ ਖਿਆਲ ਕਾਫੀ ਵੱਡੇ ਵੱਡੇ ਕਦਮ ਲਏਗੀ। ਜਿਵੇਂ ਤੁਸੀਂ ਕਿਹਾ, ਉਹ ਅੱਜ ਆਪਣੇ ਦੌਰੇ ਤੇ ਗਏ ਆ, ਇੰਗਲੈਂਡ 'ਚ ਮਿਲਣਗੇ ਉੱਥੋਂ ਦੇ ਪ੍ਰਾਈਮ ਮਿਨਿਸਟਰ ਨੂੰ, ਫਿਰ ਫਰਾਂਸ ਦੇ ਪ੍ਰੈਜ਼ੀਡੈਂਟ ਨੂੰ ਮਿਲਣਗੇ। ਤੇ ਮੇਰੇ ਖਿਆਲ ਉਹ ਜਿਹੜੀਆਂ ਇਹ ਗੱਲਬਾਤ ਕਰ ਰਹੇ ਨੇ, ਇਹ ਕਾਫੀ ਗਲੋਬਲ politics ਨੂੰ ਹਿਲਾਉਣ ਵਾਲੇ ਉਹਨਾਂ ਦੇ ਜਿਹੜੀਆਂ ਕਦਮ ਲੈਣਗੇ। ਹਾਂ, ਉਹਦੇ ਵਿੱਚ ਇਹ ਵੀ ਸੰਭਵ ਹੈ ਕਿ ਕੈਨੇਡਾ ਜਿਹੜਾ ਈ ਯੂ ਨੂੰ ਜੁਆਇਨ ਕਰਨ ਦਾ ਸਿਲਸਿਲਾ ਉਹ ਸ਼ੁਰੂ ਕਰ ਸਕਦਾ। ਬੜੀ ਇੱਥੇ ਚਰਚਾ ਹੋ ਰਹੀ ਹੈ ਕਿ ਸਾਨੂੰ ਕਰਨਾ ਚਾਹੀਦਾ, ਤੇ ਬਹੁਤੇ ਕੈਨੇਡੀਅਨ ਇਹਦੇ ਨਾਲ ਸਹਿਮਤ ਨੇ। ਤੇ ਕੈਨੇਡਾ ਦੇ ਅੰਦਰ ਜਿਹੜੀ ਕਾਰਨੀ ਦੀ ਸਾਖ ਹੈ ਉਹ ਇੰਨੀ ਮਜ਼ਬੂਤ ਹੈ ਕਿ ਉਹਨਾਂ ਦੀ ਪਾਰਟੀ ਜਦੋਂ ਉਹਨੇ ਹਾਲੇ ਐਲਾਨ ਨਹੀਂ ਸੀ ਕੀਤਾ ਤਾਂ ਉਹਨਾਂ ਦੀ ਚੋਣਾਂ ਦੇ ਵਿੱਚ ਉਹਨਾਂ ਦੀ ਜਿਹੜੀ ਪਾਪੂਲੈਰਿਟੀ ਸੀ ਕੋਈ ਇੱਕੀ ਪਰਸੈਂਟ ਵੀਹ ਪਰਸੈਂਟ ਸੀ, ਤੇ ਜਿਹੜੀ ਕੱਲ੍ਹ ਦੀਆਂ ਚੋਣਾਂ ਆਈਆਂ ਨੇ ਉਹ ਦੋ ਮਹੀਨੇ ਦੇ ਵਿੱਚ ਵਿੱਚ ਪਹੁੰਚ ਕੇ ਤਕਰੀਬਨ ਉਣੰਜਾ ਤੋਂ ਲੈ ਕੇ ਪੰਜਾਹ ਪਰਸੈਂਟ ਪਹੁੰਚ ਗਈ। ਤੁਸੀਂ ਇਹ ਕਰ ਲਓ ਵੀ ਉਹ ਢਾਈ ਗੁਣਾ ਤੋਂ ਵੱਧ ਵੱਧ ਗਈ। ਤੇ ਜਿਹੜੀ ਵਿਰੋਧੀ ਧਿਰ ਹੈ ਉਹਨਾਂ ਦੀ ਬਤਾਲੀ ਤਰਤਾਲੀ ਪਰਸੈਂਟ ਸੀ ਤੇ ਉਹ ਰਹਿ ਕੇ ਹੁਣ ਤੀਹ ਜਾਂ ਇਕੱਤੀ ਤੇ ਆ ਗਏ। ਤੇ ਇਹ ਕਿਸੇ ਨੇ ਵੀ ਕਦੇ ਅੰਦਾਜ਼ਾ ਨਹੀਂ ਸੀ ਲਗਾਇਆ ਕਿ ਇੰਨੇ ਥੋੜ੍ਹੇ ਸਮੇਂ 'ਚ ਇੱਕ ਸਰਕਾਰ ਜਿਹੜੀ ਪਾਰਟੀ ਦੀ ਦਸ ਸਾਲ ਤੋਂ ਚੱਲ ਰਹੀ ਹੈ, ਜਿਹਨੂੰ ਕਿ ਲੋਕ ਬਦਲਣ ਬਾਰੇ ਸੋਚ ਰਹੇ ਸੀਗੇ, ਤੇ ਇੰਨੀਆਂ ਵੱਡੀਆਂ ਉਹਦੇ ਤਬਦੀਲੀਆਂ ਆਉਣਗੀਆਂ ਉਹਨਾਂ ਦੀ ਸਪੋਰਟ ਦੇ ਵਿੱਚ। ਤੇ ਉਹਦਾ ਮੁੱਖ ਕਾਰਨ ਜਿਹੜਾ ਕਾਰਨੀ ਦੀ ਆਪਣੀ ਸ਼ਖਸੀਅਤ ਹੈ। ਦੂਜੇ ਨੰਬਰ ਤੇ ਜਿਹੜਾ ਟਰੰਪ ਨੇ ਅਟੈਕ ਕੀਤਾ ਹੋਇਆ ਕੈਨੇਡਾ ਦਾ, ਉਹਦੇ ਵਿੱਚ ਜਿਹੜੀ ਕੰਜ਼ਰਵੇਟਿਵ ਪਾਰਟੀ ਆ ਉਹ ਬੜੀ ਚੁੱਪਚਾਪ ਹੈ, ਕੋਈ ਬੜੇ ਸਪਸ਼ਟ ਬਿਆਨ ਨਹੀਂ ਦੇ ਰਹੀ। ਖਾਸ ਕਰਕੇ ਉਹ ਟਰੰਪ ਦਾ ਨਾਂ ਲੈ ਕੇ ਤੇ ਉਹਨੂੰ ਨਿੰਦਣ ਤੋਂ ਬਹੁਤ ਡਰਦੇ ਆ, ਤੇ ਇਸ ਦਾ ਉਹਨਾਂ ਨੂੰ ਬੜਾ ਨੁਕਸਾਨ ਹੋ ਰਿਹਾ, ਕਿਉਂਕਿ ਉਹਨਾਂ ਦੀ ਪੂਰੀ ਦੀ ਪੂਰੀ ਸਕੀਮ ਜਿਹੜੀ ਸੀ ਉਹ ਟਰੰਪ ਵਾਲੀ ਸੀ, ਬਈ ਜਿਹੜੀਆਂ ਉਹਨਾਂ ਦੀਆਂ ਪਾਲਿਸੀਜ਼ ਨੇ ਇਮੀਗ੍ਰੇਸ਼ਨ ਦੇ ਖਿਲਾਫ, ਸਾਇੰਸ ਦੇ ਖਿਲਾਫ, ਵੈਕਸੀਨ ਦੇ ਖਿਲਾਫ, ਇਸ ਤਰ੍ਹਾਂ ਦਾ ਜਿਹੜਾ ਇੱਕ ਗੁੱਸਾ ਜਿਹਾ ਲੋਕਾਂ 'ਚ ਇਕੱਠਾ ਹੁੰਦਾ, ਉਦੋਂ ਉਹਨੂੰ ਉਹਨਾਂ ਨੇ ਟੈਪ ਕਰਕੇ ਜਿੱਤਣਾ ਸੀ। ਤੇ ਇਹ ਕਾਫੀ ਕਾਫੀ ਗੰਭੀਰ ਚੇਂਜਸ, ਵੱਡੀਆਂ ਚੇਂਜਸ ਆਉਣਗੀਆਂ ਜਿਹੜੀਆਂ ਦੇ ਬੜੇ ਦੂਰ ਰਸ ਸਿੱਟੇ ਨਿਕਲਣਗੇ। ਕੱਲ੍ਹ ਨੂੰ ਜੇ ਟਰੰਪ ਕਹਿ ਵੀ ਦੇਵੇ ਵੀ ਮੈਂ ਸਾਰਾ ਕੁਝ ਬੰਦ ਕਰਤਾ, ਹੁਣ ਮੁੜ ਕੇ ਪਹਿਲਾਂ ਵਾਲੀ ਸਥਿਤੀ ਕਦੀ ਵੀ ਨਹੀਂ ਆਉਣੀ। ਜੋ ਕੈਨੇਡਾ ਤੇ ਅਮਰੀਕਾ ਦਾ ਰਿਲੇਸ਼ਨਸ਼ਿਪ ਸੀ ਉਹ ਤਾਂ ਖਤਮ ਹੋ ਗਿਆ ਗਿਆ ਉਹ ਮੁੜ ਕੇ ਨਹੀਂ ਆਉਂਦਾ।
ਤੇ ਤੁਹਾਨੂੰ ਕੀ ਲੱਗਦਾ ਹੈ ਕਿ ਫਿਰ ਜਿਹੜੀ ਯੂਰਪੀਅਨ ਯੂਨੀਅਨ ਦਾ ਜਿਸ ਤਰ੍ਹਾਂ ਨੇੜਤਾ ਵਧੇਗੀ ਤਾਂ ਉਸ ਦੇ ਕੀ ਇੰਪੈਕਟ ਪੈਣਗੇ ਕੈਨੇਡਾ ਤੇ ਤੇ ਯੂਰਪ ਤੇ?
ਦੇਖੋ, ਇਹ ਹਾਲੇ ਉਹਨਾਂ ਦਾ ਜੁਆਇਨ ਕਰਨ ਦਾ ਪ੍ਰੋਸੈਸ ਕਾਫੀ ਲੰਬਾ ਹੁੰਦਾ, ਪਰ ਕੈਨੇਡਾ ਤਕਰੀਬਨ ਉਹਨਾਂ ਨਾਲ ਸਾਰੀਆਂ ਤੇ ਸਹਿਮਤ ਹੈ। ਉਹ ਜਿਹੜੀਆਂ ਇਹਨਾਂ ਦੀ ਇਕਨੋਮਿਕ ਪਾਲਿਸੀਜ਼ ਨੇ, ਸੋਸ਼ਲ ਪਾਲਿਸੀਜ਼ ਨੇ, ਕਿਉਂਕਿ ਕੈਨੇਡਾ ਦੇ ਵਿੱਚ ਜਿਹੜੀਆਂ ਵੱਡੀਆਂ ਕਾਰਾਂ ਦੀਆਂ ਕੰਪਨੀਆਂ ਨੇ ਬੜੀਆਂ ਫੈਕਟਰੀਆਂ ਲਗਾਈਆਂ ਸੀ ਪਿਛਲੇ ਤਿੰਨ ਚਾਰ ਸਾਲ ਤੋਂ ਇਲੈਕਟ੍ਰਿਕ ਕਾਰਾਂ ਦੇ ਲਈ, ਤੇ ਜੇ ਉਹਨਾਂ ਲਈ ਅਮਰੀਕਨ ਮਾਰਕੀਟ ਬੰਦ ਹੋ ਗਈ ਤਾਂ ਉਹਨਾਂ ਨੂੰ ਫੈਕਟਰੀ ਜਿਹੜੀ ਆ ਬੰਦ ਕਰਨੀ ਪੈਣੀ ਹੈ। ਤੇ ਮੋਸਟ ਲਾਈਕਲੀ ਜਿਹੜਾ ਕੈਨੇਡਾ ਆ ਜੇ ਕਰੇਗਾ ਤਾਂ ਫਿਰ ਉਹ ਜਿਹੜੀਆਂ ਕੈਨੇਡਾ ਦੀਆਂ ਕਾਰ ਫੈਕਟਰੀਆਂ ਨੇ ਜਾਂ ਹੋਰ ਨੇ ਉਹਨਾਂ ਨੂੰ ਯੂਰਪ, ਕਿਉਂਕਿ ਯੂਰਪ ਦੀ ਪਾਪੂਲੇਸ਼ਨ ਪੰਜ ਸੌ ਮਿਲੀਅਨ ਹੈ ਤੇ ਅਮਰੀਕਾ ਦੀ ਪਾਪੂਲੇਸ਼ਨ ਕੋਈ ਸਾਢੇ ਤਿੰਨ ਸੌ ਮਿਲੀਅਨ ਹੈ, ਤੇ ਕੈਨੇਡਾ ਨੂੰ ਕਾਫੀ ਵੱਡੀ ਮਾਰਕੀਟ ਮਿਲ ਸਕਦੀ ਆ ਉਹ। ਹਾਂ, ਇਹ ਜ਼ਰੂਰ ਹੈ ਕਿ ਇੱਥੇ ਤੁਸੀਂ ਆਪਣਾ ਸਮਾਨ ਟਰੱਕ ਰਾਹੀਂ, ਟ੍ਰੇਨ ਰਾਹੀਂ ਭੇਜ ਸਕਦੇ ਹੋ, ਖਰਚਾ ਘੱਟ ਆਉਂਦਾ ਤੇ ਯੂਰਪ 'ਚ ਭੇਜਣ ਦਾ ਜ਼ਿਆਦਾ ਆਏਗਾ, ਤੇ ਸੋ ਬਣ ਸਕਦਾ ਉਹ, ਇਹਦੀ ਕਾਫੀ ਸੰਭਾਵਨਾ ਹੈ, ਭਾਵੇਂ ਕਿ ਕਿਸੇ ਸਰਕਾਰੀ ਬੰਦੇ ਨੇ ਜਾਂ ਪ੍ਰਾਈਮ ਮਿਨਿਸਟਰ ਨੇ ਤੇ ਇਹਦੇ ਬਾਰੇ ਕੋਈ ਹਾਮੀ ਨਹੀਂ ਭਰੀ।
ਪਰ ਜਿਸ ਤਰ੍ਹਾਂ ਜੀ ਸੈਵਨ ਕੰਟਰੀ ਦਾ ਬੜੇ ਲੰਮੇ ਸਮੇਂ ਤੋਂ ਇੱਕ ਸੰਗਠਨ ਬਣਿਆ ਹੋਇਆ, ਇੱਕ ਗੱਠਜੋੜ ਬਣਿਆ ਹੋਇਆ, ਤਾਂ ਉਸ ਦਾ ਉੱਤੇ ਕਿਸ ਤਰ੍ਹਾਂ ਦਾ ਅਸਰ ਦੇਖਦੇ ਹੋ ਕਿ ਹੁਣ ਜਿਹੜੀਆਂ ਪਾਲਿਸੀ ਜਾਂ ਜਿਹੜੀਆਂ ਨੀਤੀਆਂ ਡੋਨਾਲਡ ਟਰੰਪ ਲੈ ਕੇ ਚੱਲ ਰਿਹਾ, ਕੀ ਉਹ ਇਕੱਠਾ ਰਹਿ ਪਾਏਗਾ? ਜਿਸ ਤਰ੍ਹਾਂ ਉਹਨਾਂ ਨੇ ਨਾਟੋ ਤੋਂ ਆਪਣੇ ਆਪ ਨੂੰ ਵੱਖ ਕਰਨ ਦਾ ਯਤਨ ਕੀਤਾ ਹੈ, ਵਰਲਡ ਟ੍ਰੇਡ ਆਰਗੇਨਾਈਜੇਸ਼ਨ ਤੋਂ ਵੱਖ ਕਰਨ ਦਾ ਯਤਨ ਕੀਤਾ ਹੈ, ਵਰਲਡ ਹੈਲਥ ਆਰਗੇਨਾਈਜੇਸ਼ਨ ਤੋਂ ਵੱਖ ਕਰਨ ਦਾ ਯਤਨ ਕੀਤਾ ਹੈ, ਤੇ ਇਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਜੀ ਸੈਵਨ ਵੀ ਇਕੱਠਾ ਰਹਿ ਸਕੇਗਾ ਜਾਂ ਨਹੀਂ?
ਨਹੀਂ, ਇਸ ਵੇਲੇ ਕੁਝ ਵੀ ਕਹਿਣਾ ਸੰਭਵ ਨਹੀਂ। ਮੈਂ ਤੇ ਇਹੀ ਕਹਾਂਗਾ ਵੀ ਜੇ ਇਕੱਠਾ ਰਹਿੰਦਾ ਵੀ ਆ ਤਾਂ ਉਹ ਪਹਿਲਾਂ ਵਾਲੀ ਗੱਲ ਨਹੀਂ ਹੈ। ਕੈਨੇਡਾ ਨੇ ਇੱਕ ਅਮਰੀਕਾ ਤੋਂ ਆਪਣੇ ਮਿਲਟਰੀ ਦੇ ਜਹਾਜ਼ ਖਰੀਦਣੇ ਸੀ, ਉਹ ਮੇਰੇ ਖਿਆਲ ਤੇਰਾਂ ਬਿਲੀਅਨ ਦਾ ਕੰਟਰੈਕਟ ਹੈ, ਤੇ ਪ੍ਰਾਈਮ ਮਿਨਿਸਟਰ ਨੇ ਕੱਲ੍ਹ ਅਨਾਉਂਸ ਕੀਤਾ ਕਿ ਅਸੀਂ ਉਹਨੂੰ ਦੁਬਾਰਾ ਰਿਵਿਊ ਕਰ ਰਹੇ ਹਾਂ ਤਾਂ ਉਹ ਕੈਂਸਲ ਕਰਨਗੇ। ਪੁਰਤਗਾਲ ਨੇ ਪਹਿਲਾਂ ਹੀ ਕਰ ਦਿੱਤਾ। ਇਹ ਮਤਲਬ ਡੋਨਲਡ ਟਰੰਪ ਨੂੰ ਜਿਹੜੀ ਹੁਣ ਝਟਕਾ ਵੱਜਣਾ ਜਦੋਂ ਉੱਥੇ ਫੈਕਟਰੀਆਂ ਬੰਦ ਹੋਈਆਂ, ਲੋਕਾਂ ਦੀ ਲੇ ਆਫ ਹੋਈ, ਤੇ ਖਾਸ ਕਰਕੇ ਚੀਨ ਵਾਲਿਆਂ ਨੇ ਉਹਨਾਂ ਦਾ ਸਾਰਾ ਮੀਟ ਲੈਣਾ ਬੰਦ ਕਰਤਾ। ਤੇ ਇਹ ਜਿਹੜਾ ਸਾਰਾ ਇਹ ਜੋ ਡੋਨਲਡ ਟਰੰਪ ਸੋਚ ਰਿਹਾ ਕਿ ਉਹ ਅਮਰੀਕਾ ਦੁਨੀਆ ਦੀ ਸਭ ਤੋਂ ਵੱਡੀ ਇਕਨੋਮੀ ਹੋਣ ਦੇ ਕਰਕੇ ਉਹ ਜੋ ਚਾਹੇ ਕਰ ਸਕਦਾ, ਇਹ ਇੰਜ ਨਹੀਂ ਹੁੰਦਾ। ਅੱਜ ਦੇ ਦੌਰ 'ਚ ਇਹ ਨਹੀਂ ਹੋ ਸਕਦਾ। ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਚਾਈ- ਜਿਹੜੇ ਐਪਲ ਫੋਨ ਹੈ, ਸਭ ਤੋਂ ਵੱਧ ਵਿਕਣ ਵਾਲੇ ਫੋਨ ਨੇ, ਜਿਹੜੇ ਸਭ ਤੋਂ ਅਮੀਰ ਕੰਪਨੀ ਹੈ, ਉਹ ਸਾਰੇ ਚਾਈਨਾ 'ਚ ਬਣ ਕੇ ਆਉਂਦੇ ਨੇ। ਸੋ ਤੁਸੀਂ ਇਹਨਾਂ ਨੂੰ ਤੇ ਜਿਹੜੀਆਂ ਇਲੈਕਟ੍ਰਿਕ ਕਾਰਾਂ ਨੇ, ਇਲੈਕਟ੍ਰਿਕ ਕਾਰਾਂ ਦੇ ਵੀ ਤਾਂ ਚਾਈਨਾ ਵਾਲਿਆਂ ਨੇ ਇੱਕ ਕਿਸਮ ਦੇ ਨਾਲ ਸੁਨਾਮੀ ਲਿਆਂਦੀ ਹੋਈ ਹੈ। ਪੂਰੇ ਏਸ਼ੀਆ ਦੇ ਵਿੱਚ ਜਿਹੜੀਆਂ ਜਾਪਾਨੀ ਕਾਰਾਂ ਦੀਆਂ ਡੀਲਰਸ਼ਿਪ ਬੰਦ ਹੋ ਕੇ ਚੀਨੀ ਕਾਰਾਂ ਦੀਆਂ, ਇਲੈਕਟ੍ਰਿਕ ਕਾਰਾਂ ਦੀਆਂ ਖੁੱਲ੍ਹ ਰਹੀਆਂ ਨੇ। ਤੇ ਮੈਂ ਉਹਨੂੰ ਤੇ ਛੋਟੀ ਜਿਹੀ ਮਿਸਾਲ ਦਿੰਦਾ ਕਿ ਟੈਸਲਾ ਸਭ ਤੋਂ ਵੱਡੀ ਇਲੈਕਟ੍ਰਿਕ ਕੰਪਨੀ ਸੀ, ਪਰ ਪਿਛਲੇ ਸਾਲ ਚੌਵੀ ਦੇ ਵਿੱਚ ਟੈਸਲਾ ਨੇ ਇੱਕ ਪੁਆਇੰਟ ਅੱਠ ਮਿਲੀਅਨ ਕਾਰਾਂ ਵੇਚੀਆਂ, ਤੇ ਜਿਹੜੀ ਚਾਈਨਾ ਦੀ ਸਭ ਤੋਂ ਵੱਡੀ ਕੰਪਨੀ ਆ ਬੀ ਵਾਈ ਡੀ, ਉਹਦੇ ਆਪਣੇ ਇੰਡੀਆ 'ਚ ਵੀ ਸ਼ੋਰੂਮ ਨੇ, ਚੰਡੀਗੜ੍ਹ 'ਚ ਵੀ ਸ਼ੋਰੂਮ ਹੈ, ਉਹਨਾਂ ਨੇ ਚਾਰ ਪੁਆਇੰਟ ਦੋ ਮਿਲੀਅਨ, ਉਹਨਾਂ ਨੇ ਬਤਾਲੀ ਲੱਖ, ਟੈਸਲਾ ਨੇ ਅਠਾਰਾਂ ਲੱਖ।
ਜੀ।
ਸੋ ਇੰਨਾ ਹੈ। ਤਾਂ ਪੰਜ ਸਾਲ ਪਹਿਲਾਂ ਉਸ ਕੰਪਨੀ ਦਾ ਕਿਸੇ ਨੂੰ ਨਾਂ ਵੀ ਨਹੀਂ ਸੀ ਪਤਾ।
ਇਸ ਵੇਲੇ ਦੁਨੀਆ ਦੀ ਬਾਹਠ ਪਰਸੈਂਟ ਇਲੈਕਟ੍ਰਿਕ ਕਾਰਾਂ ਦੀ ਮਾਰਕੀਟ ਚਾਈਨਾ ਦੀਆਂ ਕੰਪਨੀਆਂ ਦੇ ਹੱਥ 'ਚ ਹੈ। ਸੋ ਤਬਦੀਲੀਆਂ ਜਿਹੜੀਆਂ ਟਰੰਪ ਨੇ ਇਹ ਜਿਹੜਾ ਕੰਮ ਸ਼ੁਰੂ ਕੀਤਾ, ਹੁਣ ਇਹ ਜੇ ਜਿਸ ਤੇ ਲੱਗੇਗਾ ਉਹਦਾ ਨਾਲ ਅਮਰੀਕਾ ਨੂੰ ਕਾ ਕਾਫੀ ਨੁਕਸਾਨ ਹੋਵੇਗਾ, ਦੁਨੀਆ ਨੂੰ ਵੀ ਹੋਏਗਾ, ਸਾਰੀਆਂ ਇਕੋਨਮੀਜ਼ ਨੂੰ ਹੋਏਗਾ। ਪਰ ਜਿਹੜਾ ਹੁਣ ਨਵਾਂ ਸੰਤੁਲਨ ਬਣੇਗਾ ਉਹਦੇ ਵਿੱਚ ਅਮਰੀਕਾ ਦਾ ਉਹ ਰੋਲ ਨਹੀਂ ਰਹੇਗਾ ਜਿਹੜਾ ਕਿ ਹੁਣ ਤੱਕ ਹੁੰਦਾ ਸੀ।
ਤਾਂ ਇਹਦਾ ਭਾਰਤ ਤੇ ਕੈਨੇਡਾ ਰਿਸ਼ਤਿਆਂ ਤੇ ਕੀ ਅਸਰ ਪਏਗਾ ਕੈਨੇਡਾ ਦੀ ਨਵੀਂ ਗਵਰਨਮੈਂਟ ਆਉਣ ਤੋਂ ਬਾਅਦ?
ਹਾਂ, ਦੇਖੋ, ਅਨੀਤਾ ਆਨੰਦ ਸਾਡੇ ਇਹਨਾਂ ਨੇ ਬਣਾਇਆ ਉਹਨਾਂ ਨੂੰ ਇਨੋਵੇਸ਼ਨ ਤੇ ਇੰਡਸਟਰੀ ਮਿਨਿਸਟਰ। ਉਹ ਕਾਫੀ ਬੜੇ ਸੁਲਝੇ ਹੋਏ ਮੰਤਰੀ ਨੇ ਤੇ ਭਾਰਤੀ ਮੂਲ ਦੇ ਨੇ ਖਾ ਖਾਸ ਕਰਕੇ, ਤੇ ਮੇਰੇ ਖਿਆਲ ਕਾਰਨੀ ਵੱਲੋਂ ਉਹਨਾਂ ਨੂੰ ਵਜ਼ਾਰਤ ਵਿੱਚ ਲੈਣਾ। ਇਨਫੈਕਟ ਅਨੀਤਾ ਆਨੰਦ ਨੇ ਅਨਾਉਂਸ ਕੀਤਾ ਕਰ ਦਿੱਤਾ ਕਿ ਮੈਂ ਅਗਲੀਆਂ ਚੋਣਾਂ ਨਹੀਂ ਲੜਨੀਆਂ, ਤੇ ਉਹਨਾਂ ਨੇ ਫਿਰ ਮੁੜ ਕੇ ਜਦੋਂ ਕਾਰਨੀ ਜਿੱਤਣ ਰਿਹਾ ਸੀ ਜਾਂ ਜਿੱਤ ਜਿੱਤ ਗਿਆ, ਉਹ ਤੋਂ ਬਾਅਦ ਫਿਰ ਉਹਨਾਂ ਨੇ ਅਨਾਉਂਸ ਕੀਤਾ ਕਿ ਮੈਂ ਆਪਣਾ ਫੈਸਲਾ ਬਦਲ ਲਿਆ, ਮੈਂ ਹੁਣ ਚੋਣ ਲੜਾਂਗੀ। ਤੇ ਮੇਰੇ ਖਿਆਲ ਅਨੀਤਾ ਆਨੰਦ ਨੂੰ ਇਹ ਭਾਰਤ ਦੀ ਜਿਹੜੀ ਫਾਈਲ ਹੈ, ਭਾਰਤ ਦੇ ਸੰਬੰਧਾਂ ਦੀ ਫਾਈਲ ਹੈ, ਉਹ ਕਾਰਨੀ ਉਹਦੇ ਵਿੱਚ ਉਹਨੂੰ ਦੇਣਗੇ। ਤੇ ਤੁਸੀਂ ਆਉਣ ਵਾਲੇ ਕੁਝ ਸਾਲਾਂ ਦੇ ਵਿੱਚ, ਕਿਉਂਕਿ ਮੋਦੀ ਸਰਕਾਰ ਨੇ ਵੀ ਮਿੱਥ ਲਿਆ ਸੀ ਕਿ ਹੁਣ ਅਗਲੀ ਸਰਕਾਰ ਜਿਹੜੀ ਆ ਕੰਜ਼ਰਵੇਟਿਵ ਆਏਗੀ, ਉਹਨਾਂ ਨੇ ਸ਼ਰੇਆਮ ਉਹਨਾਂ ਦੀ ਸਮਰਥਨ ਕਰ ਰਹੇ ਸੀਗੇ ਤੇ ਉਹ ਇੱਥੇ ਮੋਦੀ ਸਰਕਾਰ ਦਾ ਕਰ ਰਹੇ ਸੀ। ਤੇ ਜੇ ਚੋਣਾਂ ਜਿਹੜੀਆਂ ਪੋਲ ਓਪੀਨੀਅਨ ਚੱਲ ਰਹੀ ਹੈ, ਜੋ ਚੱਲਦੇ ਰਹੇ ਤਾਂ ਉਹ ਉਹ ਹਾਰ ਜਾਣਗੇ। ਤੇ ਜੇ ਕਾਰਨੀ ਦੀ ਸਰਕਾਰ ਬਣ ਜਾਂਦੀ ਹੈ ਤੇ ਇਹ ਚੌਥੀ ਲਿਬਰਲ ਸਰਕਾਰ ਹੋਏਗੀ, ਤੇ ਜੇ ਚਾਰ ਸਾਲ ਚੱਲਦੀ ਆ ਤੇ ਉਹ ਤੋਂ ਬਾਅਦ ਇੱਕ ਵਾਰ ਹੋਰ ਬਣੀ ਤਾਂ ਆਲਮੋਸਟ ਵੀਹ ਸਾਲ ਹੋ ਜਾਣਗੇ ਲਿਬਰਲ ਸਰਕਾਰਾਂ ਚੱਲਦੀਆਂ ਨੂੰ। ਤੇ ਉਹਦੇ ਨਾਲ ਕੈਨੇਡਾ ਦੇ ਜਿਹੜੀਆਂ ਇਕਨੋਮਿਕ ਤੇ ਸੋਸ਼ਲ ਪਾਲਿਸੀਜ਼ ਤੇ ਬਹੁਤ ਡੂੰਘਾ ਅਸਰ ਪਏਗਾ, ਕਿਉਂਕਿ ਅਠਾਰਾਂ ਵੀਹ ਸਾਲ ਕੋਈ ਵੀ ਪ੍ਰੋਗਰੈਸਿਵ ਹੈ, ਜਿਹੜੀ ਕਲਾਈਮੇਟ ਤੇ ਅਵੇਅਰ ਹੈ, ਇਮੀਗ੍ਰੇਸ਼ਨ ਤੇ ਲਿਬਰਲ ਹੈ, ਤੇ ਉਹ ਕੈਨੇਡਾ ਦੇ ਬੜੀ ਡੂੰਘੀ ਛਾਪ ਛੱਡ ਕੇ ਜਾਏਗੀ।
ਤਾਂ ਇਸ ਦਾ ਜਿਹੜਾ ਚਾਈਨਾ ਨਾਲ ਜਿਹੜੇ ਰਿਸ਼ਤੇ ਪਹਿਲਾਂ ਜਿਸ ਤਰ੍ਹਾਂ ਦੇ ਨਹੀਂ ਚੰਗੇ, ਹੁਣ ਰਿਸ਼ਤੇ ਸੁਧਰਨ ਦੀ ਸੰਭਾਵਨਾ? ਕਿਉਂਕਿ ਜਿਸ ਤਰ੍ਹਾਂ ਦੀ ਟੈਰਿਫ ਵਾਰ ਟਰੰਪ ਨੇ ਸ਼ੁਰੂ ਕੀਤੀ ਹੈ, ਉਸ ਤੋਂ ਚਾਈਨਾ ਵੀ ਔਖਾ ਹੈ, ਕੈਨੇਡਾ ਵੀ ਔਖਾ, ਤੇ ਕੀ ਇਹਨਾਂ ਦੇ ਰਿਸ਼ਤਿਆਂ 'ਚ ਵੀ ਕੋਈ ਸੁਧਾਰ ਹੋ ਸਕਦਾ ਹੁਣ?
ਇਨਫੈਕਟ ਬਿਲਕੁਲ ਹੋਏਗਾ ਜੀ, ਇਹ ਸਾਰੇ ਸੁਧਰਨਗੇ। ਇੰਡੀਆ ਵਾਲੇ ਬੋਲ ਨਹੀਂ ਰਹੇ ਪਰ ਔਖੇ ਉਹ ਵੀ ਨੇ। ਉਹਨਾਂ ਨੇ ਬਾਂਹ ਮਰੋੜ ਕੇ ਮੋਦੀ ਸਾਹਿਬ ਦੀ ਟੈਸਲਾ ਤੇ ਜਿੰਨੀ ਲੱਗੀ ਹੋਈ ਸੀਗੀ ਟੈਰਿਫ, ਉਹ ਇੱਕ ਸੌ ਪੰਜਾਹ ਪਰਸੈਂਟ ਤੋਂ ਘਟਾ ਕੇ ਵੀਹ ਪਰਸੈਂਟ ਤੇ ਲੈ ਆਂਦੀ। ਇਲਾਨ ਮਸਕ ਦੀ ਕੰਪਨੀ ਨੂੰ ਰਾਤੋਂ ਰਾਤ ਲਾਇਸੈਂਸ ਮਿਲ ਗਿਆ, ਤੇ ਇਹਦਾ ਸਾਰਿਆਂ ਨੂੰ ਫਾਇਦਾ ਹੋਏਗਾ। ਜਿਹੜਾ ਅਮਰੀਕਾ ਦਾ ਅਸਰ ਰਸੂਖ ਆ ਉਹ ਘਟੇਗਾ, ਤੇ ਉਹਦੇ ਨਾਲ ਚਾਈਨਾ ਦਾ, ਇੰਡੀਆ ਦਾ, ਯੂਰਪੀਅਨ ਯੂਨੀਅਨ ਦਾ ਵਧੇਗਾ। ਤੇ ਯੂਰਪੀਅਨ ਯੂਨੀਅਨ ਤੇ ਕੈਨੇਡਾ ਇੱਕ ਪਾਸੇ ਨੇ, ਤੇ ਦੋਨੇ ਰਲਾ ਕੇ ਤੁਸੀਂ ਮੰਨ ਲਓ ਛੇ ਸੌ ਮਿਲੀਅਨ ਦੇ ਕਰੀਬ ਨੇ।
ਭਾਵੇਂ ਇੰਡੀਆ ਦੀ ਪਾਪੂਲੇਸ਼ਨ ਡੇਢ ਬਿਲੀਅਨ ਹੈ, ਪਰ ਜਿਹੜੀ ਉਹਦੀ ਮਿਡਲ ਕਲਾਸ ਉਹ ਤਾਂ ਤਿੰਨ ਸੌ ਮਿਲੀਅਨ ਹੈ। ਸੋ ਇਹਦੇ ਵਿੱਚ ਇਹਨਾਂ ਸਾਰਿਆਂ ਦਾ ਅਸਰ ਪਏਗਾ। ਮੇਰੇ ਖਿਆਲ ਜਿਹੜਾ ਭਾਰਤ ਸਰਕਾਰ ਮੋਦੀ ਨੇ ਆਪਣੇ ਆਪ ਨੂੰ ਟਰੰਪ ਨੇ ਇੰਨਾ ਜੋੜ ਲਿਆ ਸੀ, ਉਹਦਾ ਨੁਕਸਾਨ ਜ਼ਰੂਰ ਹੋਏਗਾ ਉਹ, ਕਿਉਂਕਿ ਬਾਕੀ ਲੋਕ ਸਮਝਣਗੇ ਕਿ ਇਹ ਟਰੰਪ ਦੇ ਹੱਕ 'ਚ ਨੇ। ਪਰ ਇਹ ਜਿਹੜਾ ਆਉਣ ਵਾਲਾ ਨਿਜ਼ਾਮ ਹੈ, ਆਪਣਾ ਪੂਰਾ ਵਿਸ਼ਵ ਦਾ ਨਿਜ਼ਾਮ ਹੈ, ਚਾਹੇ ਉਹ ਵਰਲਡ ਬੈਂਕ ਦਾ ਹੋਵੇ, ਚਾਹੇ ਉਹ ਯੂ ਐਨ ਦਾ ਹੋਵੇ, ਚਾਹੇ ਹੈਲਥ ਆਰਗੇਨਾਈਜੇਸ਼ਨ ਦਾ, ਉਹ ਹੁਣ ਵੱਖਰਾ ਹੋਏਗਾ ਤੇ ਉਹਦੇ 'ਚ ਅਮਰੀਕਾ ਜਿਹੜਾ ਆ ਛੋਟਾ ਰੋਲ ਪਲੇ ਕਰੇਗਾ, ਸ਼ਾਇਦ ਕੋਈ ਵੀ ਰੋਲ ਨਾ ਪਲੇ ਕਰੇ।
ਤਾਂ ਇਸ ਦੇ ਨਾਲ ਤੁਹਾਨੂੰ ਕੀ ਲੱਗਦਾ ਕਿ ਹੁਣ ਜਿਸ ਤਰ੍ਹਾਂ ਕਾਰਨੀ ਬਣਿਆ, ਇਹ ਚੋਣਾਂ ਵੀ ਜਲਦੀ ਹੋ ਸਕਦੀਆਂ, ਕਿਉਂਕਿ ਜਿਸ ਤਰ੍ਹਾਂ ਦੀ ਉਹਨਾਂ ਦਾ ਉਹਨਾਂ ਕੋਲ ਫੁੱਲ ਮੈਜੋਰਟੀ ਤਾਂ ਹੈ ਨਹੀਂ?
ਬਿਲਕੁਲ ਜੀ, ਚੋਣਾਂ ਮੋਸਟ ਪ੍ਰੈਡਿਕਸ਼ਨ ਇਹ ਹੈ ਕਿ ਅਗਲੇ ਹਫਤੇ ਚੋਣਾਂ ਦਾ ਐਲਾਨ ਹੋਣ ਜਾ ਰਿਹਾ ਤੇ ਅਪ੍ਰੈਲ ਦੇ ਆਖਰੀ ਹਫਤੇ ਜਾਂ ਮਈ ਦੇ ਪਹਿਲੇ ਹਫਤੇ ਚੋਣਾਂ ਹੋਣਗੀਆਂ, ਤੇ ਚੋਣਾਂ ਦੇ ਵਿੱਚ ਇਸ ਵੇਲੇ ਪੂਰੇ ਆਸਾਰ ਬਣੇ ਨੇ ਕਿ ਕਾਰਨੀ ਦੀ ਸਰਕਾਰ ਬਣੇਗੀ। ਤੇ ਜੇ ਨਾਲੇ ਜਿਹੜੀ ਇੱਕ ਜੰਡੂ ਸਾਹਿਬ ਮੇਨ ਗੱਲ ਹੈ ਕਿ ਮੇਰੇ ਖਿਆਲ ਬਹੁਤ ਘੱਟ ਹੁੰਦਾ ਹੈ ਕਿ ਕਾਰਨੀ ਵਰਗਾ ਬੰਦਾ ਜਿਹਨੇ ਸਾਰੀ ਉਮਰ ਇੱਕ ਇਕੋਨਮੀ ਦੇ ਬਿਲਕੁਲ ਸਿਖਰ ਤੇ ਕੰਮ ਕੀਤਾ ਹੋਵੇ, ਉਹ ਵੀ ਇੰਗਲੈਂਡ ਦੀ ਇਕੋਨਮੀ ਤੇ ਕੈਨੇਡਾ ਦੀ ਇਕੋਨਮੀ, ਜਿਹੜੀਆਂ ਕਿ ਦੁਨੀਆ ਦੀਆਂ ਸਭ ਤੋਂ ਵੱਡੀਆਂ ਇਕੋਨਮੀਜ਼ ਨੇ, ਤੇ ਉਹਦਾ ਜਿਹੜਾ ਤਜਰਬਾ ਤੋਂ ਤੁਸੀਂ ਮੁੜ ਕੇ ਉਹਨੂੰ ਪ੍ਰਾਈਮ ਮਿਨਿਸਟਰ ਬਣਾਓ, ਉਹਨੂੰ ਉਹਦੀ ਇਕਨੋਮਿਕ ਮਸਲਿਆਂ ਤੇ ਪੂਰੀ ਪਕੜ ਹੈ ਜਿੰਨੀ ਕਦੀ ਕਿਸੇ ਪ੍ਰਾਈਮ ਮਿਨਿਸਟਰ ਦੀ ਹੋ ਹੀ ਨਹੀਂ ਹੋ ਹੀ ਨਹੀਂ ਸਕਦੀ। ਤੇ ਜਿਹੜੀਆਂ ਉਹ ਚੇਂਜਸ ਲਿਆਏਗਾ, ਸਾਡੇ ਇੱਥੇ ਪ੍ਰੋਡਕਟਿਵਿਟੀ ਦੀ ਗੱਲ ਚੱਲਦੀ ਹੈ, ਸਾਡੇ ਜਿਹੜੀ ਅਮਰੀਕਾ ਤੇ ਜ਼ਿਆਦਾ ਡਿਪੈਂਡੈਂਟ ਸੀ ਇਹ, ਜਿਹੜੇ ਸਾਡੇ ਰਿਸੋਰਸਸ ਨੇ ਇੱਥੇ ਬਹੁਤ, ਜਿੱਦਾਂ ਤੇਲ ਹੈ, ਲੱਕੜੀ ਹੈ, ਤੇ ਇਹ ਇੱਥੋਂ ਪਹਿਲਾਂ ਅਮਰੀਕਾ ਜਾਂਦਾ, ਉੱਥੇ ਫਿਰ ਉਹਨੂੰ ਉਹ ਉਹਦਾ ਫਿਨਿਸ਼ ਪ੍ਰੋਡਕਟ ਬਣਦਾ, ਮੁੜ ਕੇ ਫਿਰ ਆਉਂਦਾ। ਜਿਵੇਂ ਅਲੂ ਅਲੂਮੀਨੀਅਮ ਹੈ, ਅਲੂਮੀਨੀਅਮ ਕੈਨੇਡਾ ਚੋਂ ਨਿਕਲਦਾ ਪਰ ਉਹਨੂੰ ਅਮਰੀਕਾ ਜਾਂਦਾ, ਉੱਥੇ ਫਿਰ ਉਹਦੇ ਬੀਅਰ ਦੇ ਕੈਨ ਬਣਦੇ, ਉਹ ਮੁੜ ਕੇ ਫਿਰ ਕੈਨੇਡਾ ਆਉਂਦੇ। ਸੋ ਉਹ ਕਾਰਨੀ ਜਿਹੜਾ ਬੜਾ ਇਸ ਗੱਲ ਚੇਤੰਨ ਹੈ। ਤੇ ਮੇਰੇ ਖਿਆਲ ਕੈਨੇਡਾ ਦੀ ਇਕੋਨੋਮੀ ਨੂੰ ਜੇ ਉਹਨੂੰ ਦੋ ਵਾਰ ਸਰਕਾਰ ਬਣਾਉਣ ਦਾ ਮੌਕਾ ਮਿਲ ਜਾਂਦਾ, ਉਹ ਬਹੁਤ ਅਗਾਂਹ ਲੈ ਜਾਏਗਾ ਤੇ ਉਹ ਦੁਨੀਆ ਦੀ ਇਕੋਨਮੀ, ਦੁਨੀਆ ਦੀ politics ਦੇ ਵਿੱਚ ਇੱਕ ਬਹੁਤ ਵੱਡਾ ਰੋਲ ਪਲੇ ਕਰੇਗੀ।
ਇਹਦੇ ਵਿੱਚ ਢਿੱਲੋਂ ਜੀ ਹੁਣ ਕੀ ਕੀ ਨਵੇਂ ਫੈਸਲੇ ਇਹਨਾਂ ਨਵੀਂ ਸਰਕਾਰ ਨੇ? ਪਹਿਲਾਂ ਕਾਰਬਨ ਟੈਕਸ ਦਾ ਬਹੁਤ ਰੌਲਾ ਪੈਂਦਾ ਸੀਗਾ ਔਰ ਲੋਕ ਉਹਦੇ ਤੋਂ ਪਰੇਸ਼ਾਨ ਵੀ ਸੀ ਕਾਫੀ, ਤਾਂ ਉਸ ਦੇ ਸਬੰਧ ਵਿੱਚ ਵੀ ਇਹਨਾਂ ਕੋਈ ਨਵੇਂ ਫੈਸਲੇ ਲਏ?
ਬਿਲਕੁਲ, ਉਹਨਾਂ ਨੇ ਜਿਹੜਾ ਉਹਨੂੰ ਕਹਿੰਦੇ ਕੰਜ਼ਿਊਮਰ ਫੇਸਿੰਗ ਕਾਰਬਨ ਟੈਕਸ, ਜਿਹੜਾ ਲੋਕਾਂ ਦੇ ਵੱਲ ਲੱਗਾ, ਜਦੋਂ ਤੁਸੀਂ ਨਹੀਂ ਪੇ ਕਰੋਗੇ ਹੁਣ ਕਦੀ ਵੀ, ਉਹ ਕੰਪਨੀਆਂ ਤੇ, ਜਿਹੜੀਆਂ ਵੱਡੀਆਂ ਕੰਪਨੀਆਂ ਨੇ ਉਹ ਉਹਨਾਂ ਤੇ ਲਗਾਉਣਗੇ ਤੇ ਉਹ ਕੰਪਨੀਆਂ ਪੇ ਕਰਨਗੀਆਂ ਤੇ ਉਹ ਤੁਹਾਡੇ ਜਿਹੜੀ ਕੋਈ ਵੀ ਚੀਜ਼ ਦੀ ਕੀਮਤ ਆ ਉਹਦੇ ਉੱਤੇ ਲਿਖਿਆ ਨਹੀਂ ਹੋਏਗਾ। ਸੋ ਸਭ ਤੋਂ ਵੱਡਾ ਤਾਂ ਉਹਨਾਂ ਨੇ ਇਹ ਕੀਤਾ। ਦੂਸਰਾ, ਉਹਨਾਂ ਨੇ ਜਿਹੜੀ ਆਪਣੀ ਕੈਬਨਿਟ ਬਣਾਈ ਹੈ, ਉਹ ਮੇਰੇ ਖਿਆਲ ਪਿਛਲੀ ਕੈਬਨਿਟ ਦੇ ਮੰਤਰੀ ਸੀ ਕੋਈ ਚਾਲੀ ਤੋਂ ਲੈ ਕੇ ਬਿਆਲੀ, ਇਹਨਾਂ ਨੇ ਸਿਰਫ ਚੌਵੀ ਰੱਖੇ ਆ। ਤੇ ਜੇ ਉਹ 'ਚ ਉਹ ਮੇਰੇ ਖਿਆਲ ਪਿਛਲੇ ਸਤਾਰਾਂ ਸਾਲਾਂ 'ਚ ਸਭ ਤੋਂ ਛੋਟੀ ਕੈਬਨਿਟ ਹੈ, ਕਿਉਂਕਿ ਉਹਨਾਂ ਦਾ ਪੂਰੇ ਦਾ ਪੂਰਾ ਜਿਹੜਾ ਅਸਲ ਹੈ, ਉਹ ਕਹਿ ਰਹੇ ਵੀ ਕਾਰਨੀ ਜਿਹੜੇ ਨੇ ਉਹ ਕੋਈ ਲੰਬੀਆਂ ਚੌੜੀਆਂ ਯੋਜਨਾਵਾਂ ਨਹੀਂ ਤਿਆਰ ਕਰਦੇ, ਉਹ ਜਿਹੜੀਆਂ ਬਣੀਆਂ ਹੋਈਆਂ ਨੇ ਉਹਨਾਂ ਨੂੰ ਇੰਪਲੀਮੈਂਟ ਕਰਨ ਦੇ ਮਾਹਰ ਨੇ, ਵੀ ਤੁਸੀਂ ਇਹਨੂੰ ਨੇਪਰੇ ਚਾੜੋ, ਸਿਰੇ ਚਾੜੋ।
ਜੀ, ਇਸ ਤੋਂ ਇਲਾਵਾ ਹੋਰ ਕੋਈ ਹੋਰ ਨਵੇਂ ਫੈਸਲੇ ਜਿਹੜੇ ਭਵਿੱਖ ਵਿੱਚ ਆਉਣ ਦੀਆਂ ਸੰਭਾਵਨਾਵਾਂ ਬਣ ਰਹੀਆਂ ਜਾਂ ਲੋਕਾਂ 'ਚ ਚਰਚਾ ਹੈ?
ਹਾਲੇ ਉਹਨਾਂ ਨੇ ਕੋਈ ਨਹੀਂ ਲਏ, ਪਰ ਇੱਕ ਗੱਲ, ਮੈਂ ਕਲਾਈਮੇਟ ਤੇ ਕੰਮ ਕਰਦਾ, ਸੋ ਕਲਾਈਮੇਟ ਤੇ ਮੈਂ ਖੁਸ਼ੀ ਹੈ ਕਿ ਇਹ ਕਾਰਨੀ ਦੀ ਸਰਕਾਰ ਜੇ ਬਣ ਗਈ ਤੇ ਕੈਨੇਡਾ, ਉਹਨਾਂ ਨੂੰ ਕਲਾਈਮੇਟ ਦੇ ਮਾਮਲੇ ਤੇ ਉਹ ਬਹੁਤ ਜ਼ਿਆਦਾ ਕਲੀਅਰ ਨੇ। ਉਹਨਾਂ ਨੂੰ ਦੁਨੀਆ ਦੇ ਜਿਹੜੇ ਸੈਂਟਰਲ ਬੈਂਕ ਨੇ, ਉਹਨਾਂ ਸਭ ਤੋਂ ਜ਼ਿਆਦਾ ਸਿਆਣੇ ਮੰਨਿਆ ਜਾਂਦਾ ਬਈ ਜਿਹੜਾ, ਕਿਉਂਕਿ ਉਹ ਮੰਨ ਕੇ ਚੱਲਦੇ ਆ ਸਾਰੇ ਕਿ ਦੁਨੀਆ ਦੀਆਂ ਜਿੰਨੇ ਅਰਥਚਾਰੇ ਨੇ ਜਾਂ ਈਵਨ ਜਿਹੜੀ ਦੁਨੀਆ ਦੀ ਸਿਕਿਉਰਿਟੀ ਆ, ਉਹਨੂੰ ਇਸ ਵੇਲੇ ਸਭ ਤੋਂ ਵੱਡਾ ਖਤਰਾ ਕਿਸੇ ਦੂਜੇ ਮੁਲਕ ਤੋਂ ਨਹੀਂ ਹੈ, ਉਹ ਕਲਾਈਮੇਟ ਚੇਂਜ ਤੋਂ ਹੈ। ਕਿਉਂਕਿ ਇੱਕ ਪ੍ਰੈਡਿਕਸ਼ਨ ਦੇ ਮੁਤਾਬਕ ਜੇ ਅਸੀਂ ਇਹਨੂੰ ਨੱਥ ਨਹੀਂ ਪਾਉਂਦੇ ਤਾਂ ਦੁਨੀਆ ਦੀ ਇਕਨੋਮੀ ਦਾ ਤੀਜਾ ਹਿੱਸਾ ਇਹਦੇ ਨਾਲ ਜਿਹੜਾ ਸੀ ਉਹ ਤਹਿਸ ਨਹਿਸ ਹੋ ਜਾਏਗਾ। ਤੇਤੀ ਪਰਸੈਂਟ ਸਾਡੀ ਇਕਨੋਮੀ ਸੁੰਗੜ ਜਾਏਗੀ।
ਜੀ, ਇਹ ਢਿੱਲੋਂ ਜੀ, ਆਪਣਾ ਸਮਾਂ ਵੀ ਸਮਾਪਤ ਹੋ ਰਿਹਾ, ਕੋਈ ਹੋਰ ਤੁਸੀਂ ਇਸ ਦੇ ਬਾਰੇ ਗੱਲ ਕਹਿਣੀ ਹੋਵੇ?
ਹਾਂ, ਇੰਡੀਆ ਦੇ ਵਿੱਚ ਜਿਹੜਾ ਬਹੁਤ ਗਲਤ ਪ੍ਰਚਾਰ ਹੁੰਦਾ ਕੈਨੇਡਾ ਬਾਰੇ, ਸੋ ਮੇਰੀ ਤਾਂ ਸੁਣਨ ਵਾਲਿਆਂ ਨੂੰ ਇਹੀ ਬੇਨਤੀ ਹੈ ਕਿ ਵੀ ਤੁਸੀਂ ਉਹ WhatsApp ਤੋਂ ਖਬਰ ਨਾ ਲਓ। ਕੈਨੇਡਾ ਬੜਾ ਵਧੀਆ ਮੁਲਕ ਆ, ਵੇਖੋ ਕਿਹੋ ਜਿਹੀਆਂ ਪਾਲਿਸੀਆਂ ਨੇ, ਕਿਵੇਂ ਉਹਨਾਂ ਨੇ ਆਪਣਾ ਮੁੱਖ ਮੰਤਰੀ, ਪ੍ਰਧਾਨ ਮੰਤਰੀ ਬਦਲਿਆ ਤੇ ਉਹ ਦੁਨੀਆ ਪੱਧਰ ਤੇ ਬੜਾ ਵੱਡਾ ਰੋਲ ਅਦਾ ਕਰਦੇ ਵੀ ਹੈ, ਤੇ ਜੇ ਕਾਰਨੀ ਦੋ ਸਰਕਾਰਾਂ ਬਣਾ ਕੇ ਤੇ ਇਹ ਰੋਲ ਇਦੋਂ ਵੀ ਵੱਡਾ ਹੋ ਜਾਏਗਾ।
ਜੀ, ਇੱਥੇ ਹੀ ਅਸੀਂ ਆਪਣੇ ਪ੍ਰੋਗਰਾਮ ਨੂੰ ਸਮਾਪਤ ਕਰਦੇ ਹਾਂ ਤੇ ਦੇਖਾਂਗੇ ਕਿ ਆਉਣ ਵਾਲੇ ਸਮੇਂ 'ਚ ਹੋਰ ਕੈਨੇਡਾ ਦੀ ਗੌਰਮੈਂਟ ਕਿਸ ਤਰ੍ਹਾਂ ਦੇ ਫੈਸਲੇ ਲੈਂਦੀ ਹੈ ਤੇ ਕੀ ਕੀ ਨਵੇਂ ਜਿਹੜੀ ਹੈ ਦਿਸ਼ਾ ਜਿਹੜੀ ਹੈ ਕੈਨੇਡਾ ਦੀ ਬਣਦੀ ਹੈ ਤੇ ਉਹ ਦੁਨੀਆ ਦਾ ਜਿਹੜੇ ਸਮੁੱਚੀ ਰਾਜਨੀਤੀ ਹੈ ਉਸ ਦੇ ਵਿੱਚ ਉਸ ਦੀ ਭੂਮਿਕਾ ਕਿਸ ਤਰ੍ਹਾਂ ਅਹਿਮ ਹੋ ਕੇ ਉੱਭਰ ਕੇ ਸਾਹਮਣੇ ਆਉਂਦੀ ਹੈ ਤੇ ਦੁਨੀਆ ਦੀ ਆਰਥਿਕਤਾ ਨੂੰ ਕਿਸ ਤਰ੍ਹਾਂ ਨਵੀਂ ਦਿਸ਼ਾ ਦੇਣ 'ਚ ਕਾਰਨੀ ਹੋਣੀ ਆਪਣਾ ਯੋਗਦਾਨ ਪਾਉਂਦੇ, ਇਹ ਅਸੀਂ ਆਉਣ ਵਾਲੇ ਦਿਨਾਂ 'ਚ ਦੇਖਾਂਗੇ। ਇੱਥੇ ਹੀ ਅਸੀਂ ਆਪਣੇ ਪ੍ਰੋਗਰਾਮ ਨੂੰ ਸਮਾਪਤ ਕਰਦੇ ਹਾਂ। ਜਿਹੜੇ ਦੋਸਤ ਸਾਡੇ ਇਸ ਪ੍ਰੋਗਰਾਮ ਨਾਲ ਜੁੜੇ, ਦੋਸਤੋ, ਜੇ ਤੁਹਾਨੂੰ ਸਾਡਾ ਪ੍ਰੋਗਰਾਮ ਪਸੰਦ ਆਇਆ ਹੋਵੇ ਤਾਂ ਤੁਸੀਂ ਇਸ ਨੂੰ ਲਾਈਕ ਵੀ ਜ਼ਰੂਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਕਰਨਾ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਨਾ। ਤੇ ਜੇ ਇਹ ਸਾਰੀ ਗੱਲਬਾਤ ਬਾਰੇ ਤੁਹਾਡੀ ਕੋਈ ਟਿੱਪਣੀ ਹੋਵੇ, ਕੋਈ ਰਾਏ ਹੋਵੇ, ਤਾਂ ਤੁਸੀਂ ਸਾਡੇ facebook ਪੇਜ ਤੇ ਜਾ ਕੇ ਜਾਂ youtube ਦੇ ਕਮੈਂਟ ਬਾਕਸ ਜਾ ਕੇ ਤੁਸੀਂ ਆਪਣੀ ਟਿੱਪਣੀ ਦਰਜ ਕਰ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਢਿੱਲੋਂ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਜੰਡੂ ਸਾਹਿਬ, ਤੁਹਾਡਾ ਤੇ ਤੁਹਾਡੇ ਵੇਖਣ ਵਾਲਿਆਂ ਦਾ ਬਹੁਤ ਧੰਨਵਾਦ।